ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਇੱਕ ਹੱਡ ਬੀਤੀ ਘਟਨਾ ਸਾਂਝੀ ਕਰਾਂਗੇ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਸਾਧ ਸੰਗਤ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸਾਧੂ ਸੰਤ ਤੇ ਭਰੋਸਾ ਰੱਖਦੇ ਹਾਂ ਤਾਂ ਸਾਡੀ ਬੇੜੀ ਕਿਵੇਂ ਬੰਨੇ ਲਾਉਂਦੇ ਹਨ। ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਬ੍ਰਹਮ ਗਿਆਨੀ ਸਰਬ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦਾ ਜੀਵੈ ਨਹੀਂ ਮਰਤਾ। ਸਾਧ ਸੰਗਤ ਜੀ, ਇੱਕ ਵਾਰੀ ਦੀ ਗੱਲ ਹੈ, ਇੱਕ ਬੀਬੀ ਦਾ ਬੱਚਾ ਬਹੁਤ ਬਿਮਾਰ ਸੀ। ਉਸਨੂੰ ਡਾਕਟਰਾਂ ਨੇ ਆਪਣੀ ਡਾਕਟਰੀ ਵਿੱਦਿਆ ਤੋਂ ਰਹਿਤ ਹੁੰਦੇ ਦੇਖਿਆ। ਉਸ ਬੀਬੀ ਨੂੰ ਜਵਾਬ ਦੇ ਦਿੱਤਾ, ਹੁਣ ਇਸ ਨੂੰ ਆਰਾਮ ਨਹੀਂ ਆ ਸਕਦਾ। ਸਾਧ ਸੰਗਤ ਜੀ, ਹੁਣ ਤੁਸੀਂ ਇਸ ਦੀ ਸੇਵਾ ਕਰ ਲਵੋ। ਫਿਰ ਕਿਵੇਂ ਬੀਬੀ ਦੇ ਵਿਸ਼ਵਾਸ ਨੇ ਉਸ ਬੱਚੇ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ। ਸੰਤ ਬਾਬਾ ਅਜੀਤ ਸਿੰਘ ਜੀ ਦੀ ਜਗ੍ਹਾ ਤੇ ਹੰਸਾਲੀ ਸਾਹਿਬ ਸੇਵਾਦਾਰ ਨੇ ਦੱਸਿਆ ਕਿ ਇਹ ਬੀਬੀ ਇਲਾਕੇ ਦੇ ਨਜ਼ਦੀਕ ਰਹਿਣ ਵਾਲੀ ਹੈ। ਜਦੋਂ ਮਹਾਂਪੁਰਸ਼ ਥੋੜ੍ਹਾ ਟਾਈਮ ਪਹਿਲਾਂ ਹੀ ਪੰਜ ਭੌਤਿਕ ਆਪਣਾ ਸਰੀਰ ਤਿਆਗ ਕੇ ਸੱਚਖੰਡ ਚਲੇ ਗਏ ਹਨ, ਉਸ ਤੋਂ ਬਾਅਦ ਦੀ ਇਹ ਘਟਨਾ ਹੈ। ਸਾਧ ਸੰਗਤ ਜੀ, ਉਸ ਬੀਬੀ ਦਾ ਮੁੰਡਾ ਬਹੁਤ ਬਿਮਾਰ ਸੀ। ਬੀਬੀ ਨੇ ਦੱਸਿਆ ਕਿ ਇਸ ਦਾ ਬਹੁਤ ਇਲਾਜ ਕਰਵਾਇਆ, ਪਰ ਇਸ ਨੂੰ ਕਿਸੇ ਪਾਸੇ ਤੋਂ ਆਰਾਮ ਨਹੀਂ ਆਇਆ। ਸਾਧ ਸੰਗਤ ਜੀ, ਫਿਰ ਸਾਨੂੰ ਕਿਸੇ ਨੇ ਆਖਿਆ ਕਿ ਤੁਸੀਂ ਇਸ ਨੂੰ ਚੰਡੀਗੜ੍ਹ PGI hospital ਲੈ ਜਾਓ। ਅਸੀਂ ਉੱਥੇ ਲੈ ਗਏ। ਡਾਕਟਰਾਂ ਨੇ ਜਿਹੜਾ ਆਪਣਾ ਟਰੀਟਮੈਂਟ ਸ਼ੁਰੂ ਕੀਤਾ, ਪਰ ਬੱਚੇ ਦੀ ਹਾਲਤ ਠੀਕ ਤੇ ਕੀ ਹੋਣੀ ਸੀ, ਠੀਕ ਦੀ ਬਜਾਏ ਦਿਨੋਂ ਦਿਨ ਖਰਾਬ ਹੁੰਦੀ ਗਈ। ਜਦੋਂ ਹਾਲਤ ਖਰਾਬ ਹੁੰਦੀ ਗਈ ਤਾਂ ਫਿਰ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀ। ਸਾਧ ਸੰਗਤ ਜੀ, ਫਿਰ ਉਸਦੇ ਪਰਿਵਾਰ ਨੇ ਬੱਚੇ ਨੂੰ ਘਰ ਲੈ ਆਏ ਅਤੇ ਘਰ ਲੈ ਆਏ, ਫਿਰ ਉਹਦੀ ਸੇਵਾ ਕੀਤੀ।
ਉਸ ਤੋਂ ਬਾਅਦ ਉਸਦੇ ਪਰਿਵਾਰ ਨੇ ਸੋਚਿਆ ਕਿ ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਹੰਸਾਲੀ ਵਾਲਿਆਂ ਦੇ ਦਰ ਤੇ ਬਹੁਤ ਸੰਗਤ ਜਾਂਦੀ ਹੈ ਤੇ ਬਹੁਤ ਦੀ ਝੋਲੀਆਂ ਵਿੱਚ ਖੈਰ ਪੈਂਦੀ ਹੈ, ਪਰ ਹੁਣ ਮਹਾਂਪੁਰਸ਼ ਤਾਂ ਸੱਚਖੰਡ ਜਾ ਬਿਰਾਜੇ ਨੇ। ਪਰ ਫਿਰ ਵੀ ਉਸ ਬੀਬੀ ਨੇ ਹੰਸਾਲੀ ਸਾਹਿਬ ਜਾ ਕੇ ਅਰਦਾਸ ਕੀਤੀ ਕਿ ਮੇਰਾ ਬੱਚਾ ਬਹੁਤ ਬਿਮਾਰ ਹੈ, ਵਾਹਿਗੁਰੂ ਜੀ ਉਸ ਨੂੰ ਤੰਦਰੁਸਤੀ ਬਖਸ਼ੋ। ਸਾਧ ਸੰਗਤ ਜੀ, ਫਿਰ ਇਹ ਅਰਦਾਸ ਮਹਾਂਪੁਰਸ਼ ਜ਼ਰੂਰ ਪੂਰੀ ਕਰਨਗੇ। ਜਦੋਂ ਉਹ ਬੀਬੀ ਵਿਸ਼ਵਾਸ ਕਰਕੇ ਹੰਸਾਲੀ ਸਾਹਿਬ ਪਹੁੰਚੀ ਤਾਂ ਉਸ ਟਾਈਮ ਹੁਣ ਮੌਜੂਦਾ ਮਹਾਂਪੁਰਸ਼ ਸੰਤ ਬਾਬਾ ਪਰਮਜੀਤ ਸਿੰਘ ਜੀ ਉਸ ਜਗ੍ਹਾ ਤੇ ਸੇਵਾ ਨਿਭਾ ਰਹੇ ਨੇ। ਸਾਧ ਸੰਗਤ ਜੀ, ਫਿਰ ਉਸ ਬੀਬੀ ਨੇ ਆਪਣਾ ਦੁੱਖ ਬਾਬਾ ਪਰਮਜੀਤ ਸਿੰਘ ਜੀ ਨਾਲ ਸਾਂਝਾ ਕੀਤਾ। ਸਾਧ ਸੰਗਤ ਜੀ, ਬਾਬਾ ਜੀ ਨੂੰ ਬੇਨਤੀ ਕੀਤੀ ਕਿ ਮੇਰੇ ਬੱਚੇ ਦੀ ਅਰਦਾਸ ਬਾਬਾ ਜੀ ਦੇ ਚਰਨਾਂ ਅੱਗੇ ਕਰ ਦਿਓ। ਤਾਂ ਸੰਤ ਬਾਬਾ ਪਰਮਜੀਤ ਸਿੰਘ ਜੀ ਨੂੰ ਤਰਸ ਆ ਗਿਆ। ਜਦੋਂ ਉਸ ਟਾਈਮ ਬਾਬਾ ਪਰਮਜੀਤ ਸਿੰਘ ਜੀ ਨੇ ਮਹਾਂਪੁਰਸ਼ਾਂ ਦੇ ਅੱਗੇ ਅਰਦਾਸ ਕੀਤੀ, ਦੇਖੋ ਫਿਰ ਅਰਦਾਸ ਕਰਨ ਦਾ ਤਰੀਕਾ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਬਾਬਾ ਅਜੀਤ ਸਿੰਘ ਜੀ ਦੇ ਚਰਨਾਂ ਵਿੱਚ ਕੀਤੀ ਕਿ ਇਸ ਤਰ੍ਹਾਂ ਇੱਕ ਬੀਬੀ ਆਈ ਹੈ, ਉਸਦਾ ਬੱਚਾ ਬਹੁਤ ਬਿਮਾਰ ਹੈ, ਡਾਕਟਰਾਂ ਨੇ ਉਸਨੂੰ ਜਵਾਬ ਦਿੱਤਾ ਹੈ, ਤੁਸੀਂ ਕਿਰਪਾ ਕਰੋ ਉਸ ਬੱਚੇ ਨੂੰ ਨਵੀਂ ਜ਼ਿੰਦਗੀ ਬਖਸ਼ੋ। ਇਸ ਭਾਵਨਾ ਨਾਲ ਅਰਦਾਸ ਬੇਨਤੀ ਕੀਤੀ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਉਹ ਦੱਸਦੇ ਆ ਕਿ ਉਸ ਟਾਈਮ ਬਹੁਤ ਜ਼ਾਹਰੀ ਕਲਾ ਵਰਤੀ। ਉਹ ਕਲਾ ਕੀ ਸੀ? ਜਿਹੜਾ ਉਹ ਬੱਚਾ ਸੀ ਜਿਸ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ। ਸਾਧ ਸੰਗਤ ਜੀ, ਜਦੋਂ ਉਹ ਸਵੇਰੇ ਉੱਠਿਆ, ਉੱਠ ਕੇ ਉਸਨੇ ਆਪਣੀ ਮਾਂ ਨੂੰ ਇਸ਼ਾਰਾ ਕੀਤਾ ਕਿ ਤੁਸੀਂ ਮੈਨੂੰ ਪੈਨ ਫੜਾ ਦਿਓ। ਦੇਖੋ, ਮਾਤਾ ਜੀ ਨੇ ਮਨ ਵਿੱਚ ਆਇਆ ਕਿ ਮੇਰੇ ਬੱਚੇ ਨੇ ਪੈਨ ਕੀ ਕਰਨਾ ਹੈ। ਸਾਧ ਸੰਗਤ ਜੀ, ਅਖੀਰ ਮਾਂ ਨੇ ਬੱਚੇ ਨੂੰ ਪੈਨ ਫੜਾ ਦਿੱਤਾ। ਮਾਂ ਨੇ ਸੋਚਿਆ ਕਿ ਕੋਈ ਐਸੀ ਗੱਲ ਹੈ ਜੋ ਉਹ ਮੈਨੂੰ ਦੱਸਣਾ ਚਾਹੁੰਦਾ ਹੈ। ਸਾਧ ਸੰਗਤ ਜੀ, ਪਰ ਹੁਣ ਤਾਂ ਇਹ ਆਖਰੀ ਸਵਾਸ ਲੈ ਰਿਹਾ ਹੈ। ਉਸ ਮਾਤਾ ਨੇ ਬਹੁਤ ਪ੍ਰੇਮ ਦੇ ਨਾਲ ਪੈਨ ਚੁੱਕਿਆ ਤੇ ਆਪਣੇ ਬੱਚੇ ਦੇ ਹੱਥ ਵਿੱਚ ਦੇ ਦਿੱਤਾ ਅਤੇ ਇੱਕ ਕਾਪੀ ਫੜਾ ਦਿੱਤੀ। ਸਾਧ ਸੰਗਤ ਜੀ, ਬੱਚੇ ਨੇ ਪੈਨ ਫੜ ਕੇ ਕਾਪੀ ਤੇ ਅਜਿਹੀ ਘਟਨਾ ਲਿਖੀ, ਉਸਦੇ ਮਾਤਾ ਪਿਤਾ ਪੜ੍ਹ ਕੇ ਹੈਰਾਨ ਹੋ ਗਏ।
ਸਾਧ ਸੰਗਤ ਜੀ, ਉਸ ਬੱਚੇ ਨੇ ਦੱਸਿਆ ਕਿ ਮਾਤਾ ਜੀ, ਰਾਤ ਨੂੰ ਮਹਾਂਪੁਰਸ਼ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮੇਰੇ ਕਮਰੇ ਵਿੱਚ ਆਏ ਸੀ। ਮੇਰੇ ਮੰਜੇ ਦੇ ਕੋਲ ਆ ਕੇ ਖੜ੍ਹੇ ਹੋ ਗਏ। ਜਦ ਉਹ ਖੜ੍ਹੇ ਹੋਏ ਮੇਰੇ ਮੰਜੇ ਦੇ ਕੋਲ, ਤਾਂ ਬਹੁਤ ਤੇਜ਼ ਪ੍ਰਕਾਸ਼ ਸੀ। ਉਹਨਾਂ ਨੇ ਮੇਰੇ ਸਿਰ ਦੇ ਉੱਤੇ ਹੱਥ ਰੱਖਿਆ। ਤੁਸੀਂ ਹੈਰਾਨ ਹੋਵੋਗੇ ਸਾਧ ਸੰਗਤ ਜੀ, ਉਹ ਬੱਚਾ ਨੇ ਦੱਸਿਆ ਕਿ ਮੈਨੂੰ ਇੱਦਾਂ ਲੱਗਿਆ ਜਿਵੇਂ ਮੇਰੇ ਸਰੀਰ ਦੇ ਵਿੱਚੋਂ ਸਾਰੀਆਂ ਬਿਮਾਰੀਆਂ ਠੀਕ ਹੋ ਗਈਆਂ ਹਨ। ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਬੱਚੇ, ਤੂੰ ਹੁਣ ਨਹੀਂ ਮਰਦਾ। ਉਹਨਾਂ ਨੇ ਮੈਨੂੰ ਸੀਸ ਦਿੱਤੀ, ਭਾਈ ਹੁਣ ਤੇਰਾ ਕੁਛ ਨਹੀਂ ਹੁੰਦਾ, ਕੋਈ ਤੇਰਾ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਸਾਧ ਸੰਗਤ ਜੀ, ਫਿਰ ਉਸ ਬੱਚੇ ਨੇ ਮਹਾਂਪੁਰਸ਼ਾਂ ਦੇ ਛੋਹ ਨਾਲ ਆਪਣੇ ਸਰੀਰ ਦੇ ਵਿੱਚ ਇੱਕਦਮ ਤਬਦੀਲੀ ਅਨੁਭਵ ਕੀਤੀ। ਸਾਧ ਸੰਗਤ ਜੀ, ਉਸ ਨੂੰ ਮਹਿਸੂਸ ਕੀਤਾ ਕਿ ਮੇਰਾ ਸਰੀਰ ਬਹੁਤ ਹਲਕਾ ਹੋ ਗਿਆ ਹੈ, ਜਿਵੇਂ ਮੇਰੇ ਸਰੀਰ ਦੇ ਵਿੱਚ ਕੋਈ ਬਿਮਾਰੀ ਹੀ ਨਹੀਂ ਰਹੀ। ਸਾਧ ਸੰਗਤ ਜੀ, ਉਸ ਬੱਚੇ ਨੇ ਆਪਣੀ ਮਾਂ ਨੂੰ ਕਿਹਾ, ਮਾਤਾ ਜੀ, ਹੁਣ ਨਹੀਂ ਮੈਂ ਮਰਦਾ, ਕਿਉਂਕਿ ਬਾਬਾ ਜੀ ਨੇ, ਧੰਨ ਧੰਨ ਸੰਤ ਬਾਬਾ ਪਰਮਜੀਤ ਸਿੰਘ ਜੀ ਨੇ ਮੈਨੂੰ ਆਸ਼ੀਰਵਾਦ ਦੇ ਕੇ ਗਏ ਨੇ, ਜਿਹੜੇ ਉਸ ਘਰ ਪਰਿਵਾਰ ਦੇ ਸੀ। ਇਹ ਘਟਨਾ ਕਾਪੀ ਤੋਂ ਪੜ੍ਹ ਕੇ ਹੈਰਾਨ ਰਹਿ ਗਏ। ਫਿਰ ਉਹਨਾਂ ਦੀ ਜਿਹੜੇ ਮਾਤਾ ਜੀ ਸੀ, ਇਸ ਘਟਨਾ ਤੋਂ ਬਾਅਦ ਹੰਸਾਲੀ ਸਾਹਿਬ ਸ਼ੁਕਰੀਆ ਕਰਨ ਲਈ ਗਏ, ਕਿਉਂਕਿ ਜਿਹੜਾ ਉਹ ਬੱਚਾ ਸੀ ਬਿਲਕੁਲ ਠੀਕ ਹੋ ਗਿਆ, ਨੌ ਵਰ ਨੌ ਹੋ ਗਿਆ ਸੀ। ਕਿਵੇਂ ਉਹਨਾਂ ਦੇ ਵਿਸ਼ਵਾਸ ਨੇ ਉਸ ਬੱਚੇ ਨੂੰ ਠੀਕ ਕਰ ਦਿੱਤਾ। ਸਾਧ ਸੰਗਤ ਜੀ, ਜਦੋਂ ਕਿ ਮਹਾਂਪੁਰਸ਼ ਸੱਚਖੰਡ ਚਲੇ ਗਏ ਹਨ, ਫਿਰ ਉਸ ਬੀਬੀ ਨੇ ਇਹ ਘਟਨਾ ਇੱਕ ਸੇਵਾਦਾਰ ਦੇ ਨਾਲ ਹੰਸਾਲੀ ਸਾਹਿਬ ਸਾਂਝੀ ਕੀਤੀ ਕਿ ਮੈਂ ਹੈਰਾਨ ਹਾਂ, ਮਹਾਂਪੁਰਸ਼ ਉਸੇ ਤਰ੍ਹਾਂ ਵਰਤਦੇ ਨੇ ਜਦੋਂ ਉਹ ਆਪਣੇ ਜੀਵਨ ਕਾਲ ਵਿੱਚ ਹੁੰਦੇ ਸੀ। ਸਾਧ ਸੰਗਤ ਜੀ, ਜੋ ਵੀ ਮਹਾਂਪੁਰਸ਼ਾਂ ਨੂੰ ਦਿਲ ਤੋਂ ਯਾਦ ਕਰਦੇ ਨੇ, ਉਹਨਾਂ ਦੇ ਸਾਰੇ ਦੁੱਖੜੇ ਠੀਕ ਹੋ ਜਾਂਦੇ ਨੇ। ਜੋ ਵੀ ਮਹਾਂਪੁਰਸ਼ ਆਪਣੀ ਜਗ੍ਹਾ ਤੇ ਉਸ ਜਗ੍ਹਾ ਤੇ ਸੇਵਾ ਨਿਭਾਉਂਦੇ ਨੇ, ਉਸੇ ਸਥਾਨਾਂ ਤੇ ਸਾਧ ਸੰਗਤ ਜੀ ਮਹਾਂਪੁਰਸ਼ ਦੀ ਸਦੀਵੀ ਪਹਿਰੇ ਹੁੰਦੇ ਨੇ। ਇਸੇ ਕਰਕੇ ਕਹਿੰਦੇ ਨੇ, ਜਦੋਂ ਵੀ ਤੁਸੀਂ ਵਾਹਿਗੁਰੂ ਨੂੰ ਧਿਆਉਂਦੇ ਹੋ, ਹਾਜ਼ਰ ਨਾਜ਼ਰ ਰਹਿ ਕੇ ਵਾਹਿਗੁਰੂ ਨੂੰ ਯਾਦ ਕਰਿਆ ਕਰੋ।
ਜਿਹੜੇ ਗੁਰਸਿੱਖ ਬਾਬਾ ਜੀ ਨੂੰ ਹਾਜ਼ਰ ਨਾਜ਼ਰ ਰੱਖ ਕੇ ਯਾਦ ਕਰਦੇ ਨੇ, ਸਾਧ ਸੰਗਤ ਜੀ, ਤੁਸੀਂ ਸੱਚ ਨਹੀਂ ਮੰਨਣਾ, ਉਹਨਾਂ ਦੇ ਦੁੱਖੜੇ ਅੱਜ ਵੀ ਦੂਰ ਹੁੰਦੇ ਨੇ, ਉਹਨਾਂ ਦੇ ਕੰਮ ਕਾਜ ਫਤਿਹ ਹੁੰਦੇ ਨੇ ਅਤੇ ਵਾਹਿਗੁਰੂ ਜੀ ਉਹਨਾਂ ਦੇ ਬੇੜੇ ਪਾਰ ਹੁੰਦੇ ਨੇ। ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਸਬਸਕ੍ਰਾਈਬ ਕਰ ਲੈਣਾ ਜੀ। ਰੋਜ਼ ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ ਲਾਈਕ ਕਰਨਾ ਜੀ, ਸ਼ੇਅਰ ਕਰਨਾ ਜੀ ਅਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।